3 तारीख का, 3 तारीख का।
नहीं, पहले खोल लिए थे, दोबारा फिर करके गए सील?
नहीं, ये खुला ही नहीं।
कितने Hotel सील हुए हैं आज?
ये तो खुला ही नहीं जी।
नहीं, टोटल?
आज का पता नहीं जी मेरे को।
कुछ ये गली में भी करके गए सील?
देख लो जी, पता नहीं मेरे को तो।
ये कौन सा Hotel है?
Hotel diamond.
ਠੀਕ ਹੈ। ਨਾਮ ਤੁਹਾਡਾ?
ਮੇਰਾ ਨਾਮ ਸੈਮ ਜੇਤੀ ਹੈ ਜੀ।
ਸਰ, ਅੱਜ ਜਿਹੜੇ ਕਾਰਪੋਰੇਸ਼ਨ ਵੱਲੋਂ Hotel ਸੀਲ ਕੀਤੇ ਗਏ ਆ, ਤੇ ਲਗਭਗ ਕਿੰਨੇ ਸੀਲ ਹੋਏ ਅੱਜ ਟੋਟਲ?
ਹਾਂਜੀ, ਟੋਟਲ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਮਤਲਬ 8-10 ਹੋ ਗਏ ਨੇ ਸੀਲ, ਕਿਉਂਕਿ ਸਾਰਿਆਂ ਨੂੰ ਕਿਹਾ ਪਾਰਕਿੰਗ ਦੀ ਉਹਨਾਂ ਦੀ ਬੜੀ ਦਿੱਕਤ ਆ, ਇਸ ਕਰਕੇ ਉਹਨਾਂ ਨੂੰ ਸਭ ਨੂੰ ਹਦਾਇਤਾਂ ਦਿੱਤੀਆਂ ਹੋਈਆਂ ਨੇ ਕਿ ਆਪਣੀ ਪਾਰਕਿੰਗ ਦਾ ਬੰਦੋਬਸਤ ਕਰੋ। ਜਿਨ੍ਹਾਂ ਦੀ ਨਹੀਂ, ਰੋਡ ਤੇ ਤੁਸੀਂ ਦੇਖਦੇ ਹੀ ਹੋ ਗੱਡੀਆਂ ਖੜੀਆਂ ਰਹਿੰਦੀਆਂ ਨੇ, ਸਾਰਾ ਟ੍ਰੈਫਿਕ ਜਾਮ ਰਹਿੰਦਾ ਪੂਰਾ ਉਹਨਾਂ ਦਾ।
ਹਾਂਜੀ ਹਾਂਜੀ ਹਾਂਜੀ।
ਆਹ ਵਿੱਚੇ ਵੀ ਇਹ ਦੇਖੋ, ਸਾਰੇ Hotel ਬਣੇ ਪਏ ਨੇ, ਪਰ ਪਾਰਕਿੰਗ ਦੀ ਵਿਵਸਥਾ ਕਿਤੇ ਨਹੀਂ।
ਹੂੰ।
ਆਹ ਮਹੱਲੇ 'ਚ Hotel ਬਣੇ ਪਏ ਨੇ, ਮਹੱਲੇ ਦੇ ਸਾਰੀ ਰੋਡ ਤੇ ਪਾਰਕਿੰਗ ਲੱਗੀ ਹੁੰਦੀ, ਕਿਸੇ ਦਾ ਆਉਣਾ ਜਾਣਾ ਸਭ ਦਾ ਬੰਦ ਹੈ ਜੀ।
ਤੇ ਲੱਗਦਾ ਵੀ ਕਾਨੂੰਨ ਸਾਰੇ ਲਈ ਇੱਕ ਹੋਣਾ ਚਾਹੀਦਾ ਜੀ।
ਬਿਲਕੁਲ, ਸਾਰਿਆਂ ਲਈ ਇੱਕੋ ਹੋਣਾ ਚਾਹੀਦਾ ਭਾਜੀ, ਸਾਰਿਆਂ ਲਈ ਇੱਕੋ ਹੋਣਾ ਚਾਹੀਦਾ, ਤਾਂ ਹੀ ਤਾਂ ਫਿਰ ਚੱਲਣਗੇ, ਨਹੀਂ ਤਾਂ ਕੋਈ ਕਿਸੇ ਨੂੰ ਦਿੱਕਤ ਦੇ ਕੇ ਆਪਣੀ ਸੁਵਿਧਾ ਦੇ ਉਹਦੇ 'ਤੇ ਕਾਹਦਾ ਫਾਇਦਾ ਜੀ।
ਜਿਹੜੇ ਬਾਕੀ Hotel ਖੁੱਲੇ ਹੋਏ ਆ, ਉਹਨਾਂ ਨੂੰ ਸੀਲ ਨਹੀਂ ਕੀਤਾ ਗਿਆ, ਕੋਈ 4-5 Hotel ਸੀਲ ਕਰਤੇ ਆ।
ਹਾਂਜੀ ਹਾਂਜੀ।
ਲੱਗਦਾ ਵੀ ਕਾਨੂੰਨ ਸਾਰਿਆਂ ਲਈ ਇੱਕ ਹੋਣਾ ਚਾਹੀਦਾ।
ਨਹੀਂ ਜੀ, ਬਾਕੀ ਫਿਰ ਸਾਰੇ ਹੀ ਹੋਣੇ ਚਾਹੀਦੇ ਜਿਨ੍ਹਾਂ ਦੀ ਪਾਰਕਿੰਗ ਨਹੀਂ ਹੈਗੀ, ਜਿਨ੍ਹਾਂ ਜਿਨ੍ਹਾਂ ਦੀ ਦੇਖੋ ਵਿੱਚੇ ਅੱਧਿਆਂ ਦੇ ਹੋਏ ਨੇ, ਅੱਧਿਆਂ ਦੇ ਨਹੀਂ ਹੋਏ, ਠੀਕ ਹੈ ਕਿ ਨਹੀਂ?
ਹੂੰ ਹੂੰ
ਹੁਣ ਇਹ ਕਾਨੂੰਨ ਤਾਂ ਸਾਰਿਆਂ ਲਈ ਇੱਕੋ ਹੋਣੇ, ਜਾਂ ਤਾਂ ਸਾਰੇ ਬੰਦ ਕਰਨ, ਜਾਂ ਤਾਂ ਫਿਰ ਇੱਕ ਦੋ ਨੂੰ ਨਾ ਕਰਨ, ਜਾਂ ਤਾਂ ਸਾਰਿਆਂ ਨੂੰ ਪਾਰਕਿੰਗ ਵਾਲੀ ਥਾਂ ਦੱਸਣ, ਆਪਣੀ ਪਾਰਕਿੰਗ ਦੇਖਣ, ਪਾਰਕਿੰਗ ਕਿਸੇ ਦੀ ਵੀ ਹੈ ਨਹੀਂ ਗੀ।
ਹੂੰ। ਇੱਕ ਮਿੰਟ, ਬ੍ਰੇਕ ਲਾਈ। ਕਹਿ ਰਹੇ ਸੀ ਤੁਸੀਂ?
ਮੈਂ ਉਹ ਸਿਰਫ Hotel ਬਾਰੇ ਤੁਸੀਂ ਪੁੱਛਿਆ, ਉਹਨਾਂ ਬਾਰੇ ਹੀ ਦੱਸਦਾ ਸੀ। ਹੋਟਲਾਂ ਦੀ ਕੋਈ ਪਾਰਕਿੰਗ ਤਾਂ ਹੈ ਨਹੀਂ, ਤੁਸੀਂ ਦੇਖਦੇ ਹੋ ਰੋਡ 'ਤੇ ਹੀ ਲੱਗੀਆਂ ਹੁੰਦੀਆਂ ਨੇ ਸਾਰੀਆਂ ਗੱਡੀਆਂ ਉਹਨਾਂ ਦੇ, ਜਿੰਨੀਆਂ ਵੀ ਰਾਤ ਨੂੰ ਕੋਈ ਵੀ ਕਸਟਮਰ ਆਉਂਦੇ ਰੋਡ 'ਤੇ ਲਾ ਦਿੰਦੇ ਨੇ ਗੱਡੀਆਂ, ਅਤੇ ਉੱਤੋਂ ਬੱਸਾਂ ਨੂੰ, ਗੱਡੀਆਂ ਨੂੰ, ਸਾਰਿਆਂ ਨੂੰ ਦਿੱਕਤ ਹੀ ਆਉਂਦੀ ਹੈ ਲੰਘਣ ਦੇ ਵਿੱਚ, ਅੱਧੀ ਪਰੇਸ਼ਾਨੀ ਹੁੰਦੀ ਕਿ ਗੱਡੀਆਂ ਵੀ ਨਹੀਂ ਹਟਾਉਂਦੇ ਉਹ ਲੋਕ, ਤਾਂ ਖੜ੍ਹੀਆਂ ਰਹਿੰਦੀਆਂ ਨੇ। ਇੱਧਰ ਵੀ ਦੇਖਦੇ Hotel ਦੇ ਵਿੱਚ, ਇੱਧਰ ਵੀ ਪਾਰਕਿੰਗ ਹੈ ਹੀ ਨਹੀਂ ਉਹਨਾਂ ਦੇ ਕਿਸੇ Hotel ਦੇ ਵਿੱਚ ਵੀ।
ਤੇ ਅਗਰ ਜੇ ਕੋਈ Hotel ਵਾਲੇ ਟਾਈ ਅਪ ਕਰਨ ਤੁਹਾਡੇ ਨਾਲ ਪਾਰਕਿੰਗ ਦਾ, ਤਾਂ ਤੁਸੀਂ ਪਾਰਕਿੰਗ ਦੇ ਸਕਦੇ ਹੋ Hotel ਨੂੰ?
ਹਾਂਜੀ, ਦੇਵਾਂਗੇ ਆਪਾਂ, ਜ਼ਰੂਰ ਦੇ ਸਕਦੇ, ਕਿਉਂ ਨਹੀਂ, ਆਪਣੀ ਤਾਂ ਅੱਡੀ ਪਾਰਕਿੰਗ ਆ, ਸਾਡੇ ਕੋਲ ਆਉਣਗੇ ਤਾਂ ਆਪਾਂ ਜ਼ਰੂਰ ਦੇਵਾਂਗੇ ਹੀ ਪਾਰਕਿੰਗ।
ਅੱਛਾ। ਹੂੰ
ਪਾਰਕਿੰਗ ਬਣੀ ਕਾਹਦੇ ਲਈ ਹੁੰਦੀ ਹੈ? ਇਸ ਲਈ ਬਣੀ ਹੈ ਨਾ, ਕੋਈ ਲਾਏਗੀ ਕਨਵੇਂਸ ਲਾਉਣ ਵਾਸਤੇ ਤਾਂ ਬਣੀਆਂ ਨੇ, ਪਰ ਉਹ ਲਿਆਂਦੇ ਨਹੀਂ ਕੋਈ ਵੀ।
ਹੂੰ।
ਆਏਗੇ, ਗੱਲ ਕਰਨਗੇ, ਕੋਈ ਨਹੀਂ ਆਪਾਂ ਦੇ ਲਾਂਗੇ ਉਹਨਾਂ ਨੂੰ, ਇਹੋ ਜਿਹੀ ਤਾਂ ਕੋਈ ਦਿੱਕਤ ਨਹੀਂ।
ਹੁਣ ਤੱਕ ਕੋਈ ਆਇਆ ਤੁਹਾਡੇ ਕੋਲ Hotel ਵਾਲਾ ਕੋਈ?
ਹਾਂਜੀ, ਆਏ ਨੇ, ਗੱਲ ਗੁੱਲ ਕਰਕੇ ਗਏ ਨੇ, ਪਰ ਕੋਈ ਮਤਲਬ ਖਾਸ ਰਿਸਪੌਂਸ ਨਹੀਂ ਆਇਆ ਉਹਨਾਂ ਦਾ।
ਲੱਗਦਾ ਕਾਰਵਾਈ ਤੋਂ ਬਾਅਦ ਆਏ ਨੇ।
ਹਾਂਜੀ, ਕਾਰਵਾਈ ਤੋਂ ਬਾਅਦ ਆਏ ਨੇ, ਉਸ ਤੋਂ ਪਹਿਲਾਂ ਤਾਂ ਕੋਈ ਵੀ ਨਹੀਂ ਆਇਆ।
ਤੇ ਇਹ ਮਹੱਲਾ ਕਿਹੜਾ ਪੈਂਦਾ ਸੀ ਸਰ ਜਿੱਥੇ Hotel ਨੇ ਸਰ?
ਇਹ ਮਹੱਲਾ ਮੇਰੇ ਕੋਲ ਜਵਾਹਰ ਨਗਰ ਕੈਂਪ ਹੀ ਪੈਂਦਾ ਜੀ।
ਹਾਂਜੀ। ਲੱਗਦਾ ਵੀ ਰਿਹਾਇਸ਼ੀ ਏਰੀਆ ਦੇ ਵਿੱਚ Hotel ਕਾਫੀ।
ਹਾਂਜੀ, ਜਵਾਹਰ ਨਗਰ ਬਿਲਕੁਲ ਰਿਹਾਇਸ਼ੀ ਹੈ, ਸਾਰਾ ਰਿਹਾਇਸ਼ੀ ਏਰੀਆ ਜੀ, ਇਹ ਦੇਖ ਰਹੇ ਹੋ ਤੁਸੀਂ ਜਿੱਥੇ Hotel ਬਣੇ, ਸਾਰਾ ਰਿਹਾਇਸ਼ੀ ਏਰੀਆ, ਪਿੱਛੇ ਮਾਰਕੀਟ ਹੈ ਵਿੱਚੇ, ਉੱਥੇ ਹੀ Hotel ਬਣੇ ਹੋਏ ਨੇ।
ਨਹੀਂ, ਜਿੱਦਾਂ ਹੁਣ ਦੇਖਿਆ ਵੀ ਕਾਰਪੋਰੇਸ਼ਨ ਕੁਝ ਅਧਿਕਾਰੀਆਂ ਵੱਲੋਂ ਆਏ ਨੇ, ਹੁਣ ਰਾਤ ਨੂੰ Hotel ਕੁਝ ਸੀਲ ਕਰਕੇ ਗਏ ਨੇ, ਖੁੱਲੇ ਸੀ Hotel ਦੁਬਾਰਾ ਸੀਲ ਕਰਕੇ ਗਏ ਨੇ।
ਹਾਂਜੀ, ਤੇ ਬਿਲਕੁਲ ਸਾਰੇ ਹੋਣੇ ਚਾਹੀਦੇ, ਜਿਹੜੇ ਤਾਂ ਇਲੀਗਲ ਬਣੇ ਹੋਏ ਨੇ, ਜਿਨ੍ਹਾਂ ਦੀ ਪਾਰਕਿੰਗ ਹੈ ਨਹੀਂ ਕੋਈ ਵਿਵਸਥਾ, ਦੇਖਦੇ ਹੀ ਹੋ ਤੁਸੀਂ ਸਾਰੇ Hotel ਦੇ ਵਿੱਚ ਕੋਈ ਪਾਰਕਿੰਗ ਨਹੀਂ, ਸਿਰਫ ਉਹਨਾਂ ਦੇ ਮਤਲਬ ਮਹੱਲਿਆਂ ਦੇ ਨਾਲ ਹੀ ਬਣੇ ਹੋਏ ਨੇ, ਮਹੱਲਿਆਂ 'ਚ ਹੀ ਬਣੇ ਹੋਏ ਨੇ, ਸਾਰਾ ਰਿਹਾਇਸ਼ੀ ਏਰੀਆ ਤੇ ਉੱਥੇ ਪਾਰਕਿੰਗ ਲੋਕਾਂ ਦੇ ਘਰਾਂ ਦੇ ਮੂਹਰੇ ਗੱਡੀਆਂ ਲਾ ਜਾਂਦੇ ਨੇ, ਸਾਰੀਆਂ ਗੱਡੀਆਂ ਲਾ ਜਾਂਦੇ, ਉਹਨਾਂ ਨੂੰ ਲੰਘਣ 'ਚ ਐਡੀ ਮਤਲਬ ਪਰੇਸ਼ਾਨੀ ਹੁੰਦੀ ਹੈ, ਫਿਰ ਵੀ ਉਹਦੀ ਤਾਂ ਕੋਈ ਸੁਣਵਾਈ ਨਹੀਂ, ਅਗਲਾ ਕਹਿੰਦਾ ਕੋਈ ਨਹੀਂ ਸਵੇਰੇ ਚੱਕ ਲਾਂਗੇ।
ਵੀ ਲੱਗਦਾ ਵੀ ਸਾਰੇ ਹੋਣੇ ਚਾਹੀਦੇ ਸੀਲ। ਨੀਲੂ ਜੀ, ਪੁੱਛਿਆ ਕੀ ਪੁੱਛਣਾ?
ਕਿੰਨੇ ਕਿੰਨੇ ਗੱਜ ਚ ਬਣੇ ਹੋਏ ਆ?
ਕਿੰਨੇ 50-50 ਗੱਜ ਤਾਂ 35-35 ਗੱਜ, 50-50 ਗੱਜ Hotel ਬਣੇ ਹੋਏ ਨੇ।
35।
ਉਹਨਾਂ ਨੇ ਇੱਕ ਦੇ ਉੱਤੇ ਇੱਕ ਦੇ ਉੱਤੇ, ਪਤਾ ਨਹੀਂ ਇਹ ਮੰਜ਼ਲਾ ਪਾਸ ਵੀ ਨੇ ਇਹਨਾਂ ਦੀ ਕਿ ਨਹੀਂ, ਇਹ ਤਾਂ ਰੱਬ ਹੀ ਜਾਣਦਾ ਹੀ ਆ, ਕਾਰਪੋਰੇਸ਼ਨ ਵਾਲੇ ਜਾਣਦੇ, ਆਪਾਂ ਨੂੰ ਤਾਂ ਪਤਾ ਨਹੀਂ ਇਹ ਚੀਜ਼ ਬਾਰੇ ਜੀ।
ਠੀਕ ਹੈ ਬਾਈ, ਤੁਹਾਡਾ?
ਮੇਰਾ ਬਣੀ ਕੁਮਾਰ।
ਮਣੀ ਕੁਮਾਰ, ਜਿਹੜੇ ਹੋਟਲ ਅੱਜ ਸੀਲ ਕੀਤੇ ਗਏ, ਕਾਨੂੰਨ ਇਕਲੇ ਬਰਾਬਰ ਹੋਣਾ ਚਾਹੀਦਾ?
ਇਹਦਾ ਬਰਾਬਰ ਹੀ ਹੋਣਾ ਚਾਹੀਦਾ ਸਾਰਿਆਂ ਲਈ ਹੋਟਲ ਜਿੰਨੇ ਵੀ ਸੀਲ ਕੀਤੇ ਗਏ ਆ। ਸਾਨੂੰ ਵੀ ਕੱਲ ਇਹਨਾਂ ਕੋਈ ਪਤਾ ਲੱਗਾ ਪਾਰਕਿੰਗ ਵਾਲਿਆਂ ਕੋਈ, ਕਿਉਂ ਇੱਥੇ ਆਪਣਾ ਬੱਸਾਂ ਦਾ ਕੰਮ ਆ, ਨਾਲ ਬਹਿੰਦੇ ਉੱਠਦੇ ਆ, ਕਹਿੰਦੇ ਹੋਟਲ ਵਾਲੇ ਪਾਰਕਿੰਗ ਮੰਗ ਰਹੇ ਆ ਆਪਣੇ ਕੋ ਤੇ ਇੱਦਾਂ ਇਹ ਪਾਰਕਿੰਗ ਦੇਣ ਲਈ ਤਿਆਰ ਆ। ਸਰਕਾਰੀ ਅੱਡਾ ਨਾਲ ਪਾਰਕਿੰਗ ਤਾਂ ਹੋਣੀ ਜ਼ਰੂਰੀ ਆ।
ਜ਼ਰੂਰੀ ਹੋਣੀ ਚਾਹੀਦੀ ਪਾਰਕਿੰਗ।
ਜ਼ਰੂਰੀ, ਬਹੁਤ ਜ਼ਿਆਦਾ ਜ਼ਰੂਰੀ ਆ।
ਤੇ ਕਾਰਪੋਰੇਸ਼ਨ ਦੇ ਅਫਸਰਾਂ ਵੱਲੋਂ ਕੁਝ 4 ਤੋਂ 5 ਹੋਟਲ ਬੰਦ ਕੀਤੇ ਆ, ਸੀਲ ਕੀਤੇ ਆ, ਬਾਕੀ
ਸਾਰੇ ਹੀ ਹੋਣੇ ਚਾਹੀਦੇ, ਕਾਨੂੰਨ ਤਾਂ ਸਭ ਲਈ ਇੱਕ ਹੋਣਾ ਚਾਹੀਦਾ ਜੀ।
ਲੱਗਦਾ ਵੀ ਕਾਨੂੰਨ ਸਾਰਿਆਂ ਲਈ ਇੱਕ ਹੋਣਾ ਚਾਹੀਦਾ?
ਇੱਕ ਹੋਣਾ ਚਾਹੀਦਾ, ਮਗਰ ਹੈਗਾ ਨਹੀਂ। ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਜੇਬ ਜਿੰਨੇ ਗਰਮ ਕਰਤੀ ਉਹਦਾ ਹੀ ਕਾਨੂੰਨ ਆ।
ਠੀਕ ਹੈ। ਲੱਗਦਾ ਵੀ ਇਹ ਕਿਸੇ ਸਿਫਾਰਸ਼ੀ ਨਾਲ ਬੰਦ ਹੋਏ ਆ?
ਇਹ ਨਹੀਂ ਪਤਾ ਹੁਣ ਸਿਫਾਰਸ਼ੀ ਨਾ ਆ, ਤਿੰਨ ਜਿਹੜੇ ਹੋਏ ਆ ਸਿਫਾਰਸ਼ੀ ਹੋਈ ਹੋਣੀ ਆ ਜਾਂ ਸਾਰੇ ਹੁੰਦੇ, ਕਾਨੂੰਨ ਦੇ ਹਿਸਾਬ ਨਾਲ ਤਾਂ ਸਾਰੇ ਹੀ ਹੋਣੇ ਚਾਹੀਦੇ ਸੀ, ਸਮਝਦੇ ਹੋ ਨਾ? ਇੱਥੇ ਲਾਈਟ ਆ ਦੇਖੋ ਸਾਹਮਣੇ।
ਕਿਹੜੀ ਜਗ੍ਹਾ, ਕਿਹੜੀ ਜਗ੍ਹਾ ਹੋਟਲ ਨੇ?
ਇਹ ਜੇ ਆਪਣੇ ਬੱਸ ਸਟੈਂਡ ਦੇ ਬਾਹਰ ਹੀ ਆ ਨਾ। ਆਹ ਦੇਖੋ ਲਾਈਟ ਵੀ ਨਹੀਂ ਉਰੇ, ਆਹ ਦੇਖੋ ਸਾਹਮਣੇ ਲਾ ਕੇ ਆਪਣਾ ਕੈਮਰਾ ਦਿਖਾਓ। ਇੱਥੇ ਜਿੰਨੀ ਰਾਤ ਨੂੰ ਧੁੰਦ ਪੈਂਦੀ, ਕੋਈ ਮੁਸਾਫਿਰ ਵਿਚਾਰਾ ਉਤਰਦਾ ਬੱਸ 'ਚੋਂ, ਇੱਥੇ ਕੁੜੀਆਂ ਖੜੀਆਂ ਰਹਿੰਦੀਆਂ ਆਪਣੀਆਂ ਪਾਰਕਾਂ ਦੇ ਕੋਲ, ਲੁੱਟ ਖੋਹ ਹੋ ਜਾਂਦੀ ਉਹਨਾਂ ਨੇ।
ਜਿੱਧਰ ਧਿਆਨ ਦੇਣਾ ਚਾਹੀਦਾ ਉੱਧਰ ਧਿਆਨ ਦੇ ਨਹੀਂ ਰਹੇ।
ਦਿੰਦੇ ਹੀ ਨਹੀਂ। ਇੱਥੇ ਆਪਣੀ ਮੇਨ ਗਲੀ ਚੌਂਕੀ ਨੂੰ ਜਾਂਦੀ ਆ, ਇਹਦੇ ਵਿੱਚ ਖੋਹ ਹੋ ਗਈ ਪਰਸੋਂ ਬੰਦੇ ਦੀ, ਉਹ ਹੋ ਗਈ, ਲਾਈਟ ਹੀ ਨਹੀਂ ਉੱਥੇ।
ਠੀਕ ਹੈ।
ਹਾਂ, ਕੁਝ ਵੀ ਹੈ ਨਹੀਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ, ਕੀ ਇਹ ਲੱਗਦਾ ਵੀ ਜਿਹੜੇ ਹੋਟਲ ਦੇ ਸੀਲ ਕੀਤੇ ਆ ਵੀ ਬਿਲਕੁਲ ਕਾਰਪੋਰੇਸ਼ਨ ਨੇ ਸਹੀ ਜਾਇਜ਼ ਬੰਦ ਕੀਤੇ ਆ?
ਬਿਲਕੁਲ ਨਜਾਇਜ਼ ਕੀਤੇ ਜੀ। ਮੇਰੇ ਕੋਲੇ ਪਾਰਕਿੰਗ ਹੈ ਜੀ, ਮੇਰੀ ਜਗ੍ਹਾ ਲਈ ਹੋਈ ਹੈ ਜੀ, ਤੇ ਦੋ ਹੋਟਲ ਨੇ ਸਾਡੇ ਜੀ, ਉਹਨਾਂ ਦੀ ਦੋਨਾਂ ਦੀ ਪਾਰਕਿੰਗ ਮੇਰੇ ਕੋਲ ਅਲੱਗ ਜਗ੍ਹਾ ਬਾਈ, ਤੇ ਬਾਕੀਆਂ ਕੋਲ ਤਾਂ ਪਾਰਕਿੰਗ ਨਹੀਂ ਹੈਗੀ ਹੋਟਲਾਂ ਕੋਲੇ।
ਬਿਲਕੁਲ, ਦੇਖਿਆ ਜਾਵੇ ਬੱਸ ਸਟੈਂਡ ਦੀ ਪਾਰਕਿੰਗ ਦੇ ਨਾਲ ਤੁਹਾਡਾ ਹੋਟਲ ਹੈ।
ਹਾਂਜੀ, ਬਿਲਕੁਲ ਜੀ।
ਤੇ ਰਾਤ ਨੂੰ ਮੁਸਾਫਰ ਆਉਂਦੇ ਆ ਕਾਫੀ, ਇੱਥੇ ਗਏ ਰੂਮ ਲੈਂਦੇ ਨੇ, ਆਪਣੀ ਰਾਤ ਨਿਕਲਦੀ ਹੈ।
ਹਾਂਜੀ ਹਾਂਜੀ।
ਲੱਗਦਾ ਲੋਕਾਂ ਨੂੰ ਦਿੱਕਤ ਆਊਗੀ?
ਬਿਲਕੁਲ ਦਿੱਕਤ ਆਊਗੀ ਜੀ। ਠੰਡ ਦਾ ਟਾਈਮ ਆ, ਲੋਕ ਬਾਹਰ ਖੜੇ ਨੇ ਜੀ, ਕਿਸੇ ਨੂੰ ਰੂਮ ਨਹੀਂ ਮਿਲ ਰਿਹਾ। ਆਪਣੇ ਕੋਲੇ ਰੂਮ ਦੀ ਪਾਰਕਿੰਗ ਹੋਣ ਦੇ ਬਾਵਜੂਦ ਵੀ ਸਾਡੇ ਹੋਟਲ ਸੀਲ ਕੀਤੇ ਗਏ ਨੇ। ਅੱਜ ਸਾਰੇ ਡਾਕੂਮੈਂਟ ਦੇ ਕੇ ਆਉਂਦੇ ਨੇ ਜੀ ਕਾਰਪੋਰੇਸ਼ਨ ਦਫ਼ਤਰ।
ਤੇ ਬਾਕੀ ਹੋਟਲ, ਕਿੰਨੇ ਹੋਟਲ ਨੇ ਟੋਟਲ ਇੱਥੇ ਜੀ?
ਇਹ ਤਾਂ ਘੱਟੋ ਘੱਟ 30 35 ਹੋਟਲ ਨਹੀਂ, 40 ਹੋਟਲ ਦੇ ਲਗਭਗ ਨੇ।
ਤੇ ਉਹਨਾਂ ਦੇ ਵਿੱਚੋਂ ਸਿਰਫ ਚਾਰ ਕੀਤੇ ਆ, ਪੰਜ?
ਤਿੰਨ ਜਾਂ ਚਾਰ ਹੋਟਲ ਸੀਲ ਕੀਤੇ ਨੇ ਜੀ, ਬਾਕੀ ਸਾਰੇ ਖੁੱਲੇ ਨੇ ਜੀ।
ਤੇ ਲੱਗਦਾ ਵੀ ਧੱਕਾ ਕਾਰਪੋਰੇਸ਼ਨ ਵੱਲੋਂ?
ਧੱਕਾ ਹੀ ਹੈ ਜੀ, ਸ਼ਰੇਆਮ ਹੀ ਧੱਕਾ ਵਾ।
ਸ਼ਰੇਆਮ ਫਿਰ ਤਾਂ।
ਸਾਡੇ ਨਾਲ ਹਮੇਸ਼ਾ ਜ਼ਿਆਦਤੀ ਹੁੰਦੀ ਹੈ ਜੀ। ਸਾਡੇ ਕੋਲ ਪਾਰਕਿੰਗ ਹੋਣ ਦੇ ਬਾਵਜੂਦ ਵੀ ਸਾਡੇ ਨਾਲ ਧੱਕਾ ਹੋ ਰਿਹਾ। ਜਦੋਂ ਅਫਸਰ ਆਏ ਸੀ, ਉਹਨਾਂ ਨੂੰ ਵੀ ਕਿਹਾ ਜੀ, ਸਰ ਸਾਡੀ ਪਾਰਕਿੰਗ ਦੇਖੋ ਜੀ, ਸਾਡੇ ਕੋਲੇ ਪਾਰਕਿੰਗ ਹੈਗੀ ਆ, ਬਕਾਇਦਾ ਪਾਰਕਿੰਗ ਹੈਗੀ ਆ ਜੀ ਸਾਡੇ ਕੋਲੇ, ਤੇ ਉਹਨਾਂ ਨੇ ਸਾਡੀ ਇੱਕ ਵੀ ਨਹੀਂ ਸੁਣੀ।
ਤੇ ਜਿਹੜਾ ਇਹ ਹੋਟਲ ਲੱਗਦਾ ਵੀ ਕੋਈ ਕੰਪਲੇਂਟ ਕਰਦਾ ਤੁਹਾਡੀ ਜਾਣ ਕੇ ਕੋਈ?
ਹਾਂਜੀ, ਕੰਪਲੇਂਟ ਕਰਦੇ ਵੀ ਤਾਂਹੀਓ ਆਏ ਨਹੀਂ ਜੀ ਦੁਬਾਰਾ।
ਸੀਲ ਤੋੜੀ ਵੀ ਗਈ ਸੀ ਜੀ ਪਹਿਲਾਂ?
ਨਹੀਂ, ਅਸੀਂ ਸੀਲ ਨਹੀਂ ਤੋੜੀ ਜੀ।
ਕਿੰਨੇ ਤੋੜੀ ਸੀ ਜੀ ਫਿਰ? ਅੱਜ ਦੁਬਾਰਾ ਸੀਲ ਲੱਗ ਗਈ ਅੱਜ?
ਜਦੋਂ ਪੇਪਰ ਦਿੱਤੇ ਆ ਜੀ ਅਸੀਂ।
ਕਾਰਪੋਰੇਸ਼ਨ ਵੱਲੋਂ ਜੋ ਸੀਲ ਕੀਤੇ ਗਏ ਹੋਟਲ, ਲਗਭਗ ਕਿੰਨੇ ਹੋਟਲ ਕੀਤੇ ਆ ਬੰਦ?
ਹਾਂਜੀ। ਘੱਟੋ ਘੱਟ 4 ਜਾਂ 5 ਹੋਟਲ ਸੀਲ ਕੀਤੇ ਨੇ ਜੀ।
ਠੀਕ ਹੈ, ਤੇ ਬਾਕੀ ਜਿਹੜੇ ਖੁੱਲੇ ਹੋਏ ਨੇ?
ਬਾਕੀ ਸਾਰੇ ਖੁੱਲੇ ਨੇ ਜੀ, ਉਹਨਾਂ ਨੂੰ ਕਿਸੇ ਨੇ ਨਹੀਂ ਦੇਖਿਆ।
ਤੇ ਬਾਕੀਆਂ ਕੋਲ ਪਾਰਕਿੰਗ ਹੈਗੀ ਹੈ?
ਕਿਸੇ ਕੋਲੇ ਪਾਰਕਿੰਗ ਨਹੀਂ ਹੈਗੀ ਜੀ।
ਤੇ ਫਿਰ ਉਹ ਕਿਉਂ ਨਹੀਂ ਕੀਤੇ ਕਾਰਪੋਰੇਸ਼ਨ ਨੇ?
ਇਹ ਹੁਣ ਕਾਰਪੋਰੇਸ਼ਨ ਨੂੰ ਪੁੱਛੋ ਜੀ, ਅਫਸਰਾਂ ਨੂੰ।
ਕਿਹੜੇ ਅਫਸਰ ਆਏ ਸੀ ਇੱਥੇ?
ਮੈਨੂੰ ਤਾਂ ਪਤਾ ਨਹੀਂ ਜੀ ਕਿਹੜੇ ਅਫਸਰ ਆਏ ਸੀ।
ATM Mohan, ATM Mohan.